ਆਹ ਹੈ ਕਿਆ ਦੁਨੀਆ CANADA ਦੀ, ਲੈ ਕੇ ਆ ਜਾਓ CANADA. ਤੁਸੀਂ ਕਹਿੰਦੇ CANADA ਆਉਣਾ ਸੀ ਨਾ, ਆਹ ਦੇਖ ਲਓ, ਐ ਹੈਂਗ ਹੋ ਜਾਓਗੇ ਕਿਆ।
ਐਂ ਹੈਂਗ ਹੋਏ ਪਏ ਨੇ। ਇਹ ਕੀ ਹੱਸੀ ਜਾ ਰਹੇ ਇਕੱਲੇ ਉੱਤੇ।
ਕੋਈ ਜ਼ੋਂਬੀ ਲੱਗਦੇ ਹਨਾ, ਕਿੱਡੀ ਸੋਹਣੀ ਵੀਡੀਓ ਬਣਾਈ ਹੋਈ ਤੁਸੀਂ।
ਹਾਂ। ਚਲੋ ਜੀ, ਪਹੁੰਚ ਗਏ ਵਿਆਹ ਵਾਲੇ ਘਰ। ਸਤਗੁਣ ਨੂੰ ਲੈ ਕੇ ਜਾਣਾ ਤਾਂ ਫਿਰ ਹੁਣ ਸੀਟ ਰੱਖ ਲਈਏ ਗੱਡੀ 'ਚ। ਮੈਂ ਕਿਹਾ ਆ ਜਾਓ ਜੀ ਸਤਗੁਣ ਜੀ। ਓ ਵਾਹ, ਤੇ ਸੀਟ ਆ ਜਾਓ। ਹੈਂ, ਗੱਡੀ 'ਚ ਰੱਖੀਏ ਇਹਨੂੰ? ਆ ਜਾਓ, ਚਲੋ
ਮੰਮਾ ਜਲਦੀ ਆਓ।
ਫਟਾਫਟ। ਚਲੋ ਖੋਲੋ। ਹਾਂ, ਖੁੱਲ ਗਿਆ ਸੀ। ਖੋਲੋ ਖੋਲੋ ਖੋਲੋ।
ਇਹ ਤਾਂ ਨਹੀਂ ਖੁੱਲਦਾ।
ਖੁੱਲਦਾ ਨਹੀਂ? ਚਾਬੀ ਲੈ ਕੇ ਆਇਆ ਮੈਂ, ਰੁਕੋ। ਅੱਜ ਚਾਬੀ ਲੈ ਕੇ ਆਇਆ ਮੈਂ। ਇਹਨੇ ਤੂੰ ਸੀਟ ਤੇ ਬਹਿ ਜਾ। ਆ ਜਾਓ, ਖੁੱਲ ਗਈ। ਚੱਕ ਕੇ ਲਿਓ ਸੀਟ, ਰੱਖੀਏ। ਲਿਆਓ ਚੱਕ ਕੇ, ਭੱਜ ਕੇ
ਪਹਿਲਾਂ ਕੀ ਆ ਰਹੀ ਹੈ?
ਚੱਕ ਕੇ ਲਿਆਓ। ਲਿਆਓ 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 ਲਿਆਓ।
ਜ਼ੋਰ ਨਹੀਂ ਲੱਗਦਾ।
ਫਿਰ ਇਸ਼ਾਰਿਆਂ 'ਚ ਦੱਸਣ ਲੱਗ ਜਾਂਦੀ ਹੁੰਦੀ ਹੈ। ਆ ਜਾ, ਚੱਲ ਹੱਥ ਪਾ ਦੇ ਫਿਰ ਨਾਲ।
ਚਲ ਹੱਥ ਪਾ ਦੇ, ਹੈਲਪ ਕਰ ਦੋ।
ਹੈਲਪ ਕਰ ਦੋ। ਚਲੋ ਆ ਬੈਲਟ ਪਾਏ, ਮੈਨੂੰ ਆਉਂਦੀ ਨਹੀਂ ਲਾਉਣੀ। ਇੰਨਾ ਐਕਸਪਰਟ ਨਹੀਂ ਹੈਗਾ ਮੈਂ। ਪਿੱਛੇ ਦੀ ਉਧਰ ਦੀ ਕੱਢ ਦੋ ਇਹਦੇ ਵਿੱਚ ਦੀ ਬੈਲਟ। ਬੈਠੋ ਸਤਗੁਣ ਜੀ, ਲੈ ਬੈਲਟ ਲਾ ਲਓ। ਬੈਠੇ ਠੀਕ ਬੈਠੇ ਸਤਗੁਣ? ਠੀਕ ਹੈ, ਚਲੋ।
ਸਤਗੁਣ ਕਰੀ ਪਾਰ ਕਰੀ, ਇੰਨਾ ਸੋਹਣਾ ਪਿਆਰ ਕਰ ਰਹੀ ਹੈ ਇਹ, ਇਹਦੇ ਕਰਕੇ ਮੈਂ ਪਿੱਛੇ ਹੀ ਬਹਿ ਗਈ।
ਗਈ ਸੰਗ ਗਈ।
ਆਈ ਇੰਨੀਆਂ ਭਾਰੀਆਂ ਕਰ ਰਹੀ ਸੀ, ਬਾਲ ਨੂੰ ਲੱਗੀ ਹੋਈ। ਸ਼ੋ ਮੈਨੂੰ ਦੇ ਦੋ, ਮੈਂ ਲੈ ਲਾਂ। ਨਹੀਂ, ਤੁਸੀਂ ਰੱਖਣੀ ਹੈ? ਅੱਛਾ ਅੱਛਾ, ਠੀਕ ਹੈ, ਲੈ ਲਓ। ਚਲੋ ਕੈਚ ਖੇਡੀਏ। ਚਲੋ ਜੀ। Wow, very good.
ਆ ਵੀ ਜਾਂਦਾ ਹੀ ਹੋਣਾ ਰਾਹ ਤਾਂ ਮੈਨੂੰ। ਚਲੋ ਜੀ, ਚੱਲੇ ਨੇ ਮੁੰਡੇ ਕੰਮ ਤੇ। ਗੱਡੀ ਲੱਦੀ ਵੀ ਆ ਪਿੱਛੋਂ ਪੂਰੀ।
ਅਸੀਂ 15-20 ਮਿੰਟ ਲੇਟ ਹੀ ਆ।
ਚੱਲ ਐ ਤਾਂ ਹਾਲੇ ਤਾਂ ਉੱਥੇ ਜਾ ਕੇ ਸੈਟਅਪ ਹੀ ਕਰਨਾ।
ਕੁਛ ਵੀ ਖਾਸ ਨਹੀਂ ਗਰਮੀ ਅੱਜ ਬਹੁਤ ਹੈ।
ਗਰਮੀ ਹੈਗੀ ਆ। ਹਾਂ, ਅੱਜ ਇਹ ਮੈਨੂੰ ਲੈ ਕੇ ਚੱਲਿਆ ਵਿਆਹ ਤੇ। ਐਂ ਚੱਲੇ ਆ ਵਿਆਹ ਤੇ, ਕੋਈ ਕੱਪੜਾ ਲੈਣਾ ਹੋਣਾ ਤੇ ਆਏ ਆਪਣੇ ਆਪ ਨੂੰ। ਪਰ ਐ ਤਾਂ ਕੰਮ ਵਾਲੇ ਬੰਦੇ ਤਾਂ ਹੀ ਹੁੰਦੇ ਹੋਣੇ।
ਕੰਮ ਵਾਲੇ ਤਾਂ ਇਦਾਂ ਹੀ ਆ, ਸਹੀ ਹੈ।
ਐ ਵੀ ਕਰਦਾ ਡੀਜੇ ਤੇ ਇਹ ਕਹਿੰਦਾ ਚੱਲ ਮੇਰੇ ਨਾਲ ਅੱਜ ਮੇਰਾ ਕੰਮ ਦੇਖ। ਮੈਨੂੰ ਤਾਂ ਬੜਾ ਔਕਵਰਡ ਔਖਾ ਲੱਗ ਰਿਹਾ ਵੈਸੇ ਉੱਥੇ। ਮੈਨੂੰ ਐਂ ਹੀ ਹੈ, ਸਭ ਤੋਂ ਪਹਿਲਾਂ ਤਾਂ ਜਾਣ ਪਛਾਣ ਦਾ ਟੱਕਰ 'ਚ ਤੇ ਪਰ ਇਹ ਕਹਿੰਦਾ ਜਿੱਥੇ ਅੱਜ ਦਾ ਫੰਕਸ਼ਨ ਆ, ਉੱਥੇ ਉਹਦੇ ਕੈਬਿਨ ਦੇ ਅੰਦਰ ਇਹ ਬੈਠਣਾ, ਤੂੰ ਅੰਦਰੋਂ ਬਹਿ ਕੇ ਦੇਖ ਸਕਦਾ। ਨਹੀਂ ਤਾਂ ਮੈਂ ਤਾਂ ਰੋਜ਼ ਹੀ ਇਹਨੂੰ ਲਾਰਾ ਲਾ ਦਿੰਦਾ ਸੀਗਾ ਵੀ ਛੱਡ ਤੂੰ ਜਾਇਆ। ਚਲੋ ਦੇਖਦੇ ਹਾਂ ਕਿੱਦਾਂ ਰਹਿੰਦਾ ਅੱਜ ਦਾ ਐਕਸਪੀਰੀਅੰਸ। ਦੇਖ ਕਿੰਨੇ ਮਿੰਟ ਦਾ ਰਾਹ ਆ ਇਹ ਤਾਂ? 22 ਕਰਤੇ ਨੇ 18 ਤੋਂ, ਇਹ ਕਿਉਂ ਕਰਤਾ?
22 ਹੋ ਗਿਆ ਇਹ, ਫਿਰ ਉਹ ਟ੍ਰੈਫਿਕ ਹੋ ਗਿਆ।
ਆਪੇ ਅਪਡੇਟ ਹੋ ਗਿਆ। ਅੱਛਾ ਹੈ ਤਾਂ ਚੱਲ ਰਾਹ ਸਾਡਾ ਨੇੜੇ ਹੀ ਆ।
22 ਹੋ ਗਿਆ। ਹਾਂ,
ਉਹ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਆ। ਪਰ ਜੀ ਲੱਗਿਆ ਹੋਇਆ ਜਦੋਂ ਦਾ ਮੈਂ ਆਇਆ ਉਰੇ ਵੈਨਕੂਵਰ।
ਆਪਣਾ ਪੰਜਾ ਥੋੜਾ ਜਿਹਾ ਨਾ ਇੱਥੇ।
ਹਾਂ, ਇਹ ਚ ਹੈਗਾ ਥੋੜਾ ਜਿਹਾ, ਇੱਥੇ ਹੈਗੇ ਵਾਈਬ।
ਅੱਧਾ ਘੰਟਾ ਪਹਿਲਾਂ ਆਪਾਂ ਪਾਰਕ 'ਚ ਬੈਠੇ ਸੀ, ਇੱਕੋ ਦਮ ਤਿਆਰ ਹੋ ਕੇ ਆਉਣਾ ਪੈ ਗਿਆ।
ਹਾਂ, ਇੱਧਰ ਆ ਗਏ। ਹਾਂ, ਪਹਿਲਾਂ ਸਵੇਰੇ ਉੱਠੇ ਅਸੀਂ, ਉੱਠ ਕੇ ਟਿਮ ਹੋਰਟਨ ਤੋਂ ਕਰਿਆ ਬ੍ਰੇਕਫਾਸਟ। ਉਹ ਤੋਂ ਬਾਅਦ ਚਲੇ ਗਏ, ਸਮਾਨ ਲੈ ਕੇ ਪਾਰਕ 'ਚ, ਉੱਥੇ ਬਹਿ ਕੇ ਕਾਫੀ ਕੂਫੀ ਪੀਤੀ। ਉਹ ਤੋਂ ਬਾਅਦ ਫਿਰ ਜਦ ਟਾਈਮ ਦੇਖਿਆ ਵੀ ਟਾਈਮ ਤਾਂ ਹੋ ਹੀ ਗਿਆ, ਭੱਜੇ ਫਟਾਫਟ ਇੱਧਰ ਆਏ, ਫਿਰ ਨਿਕਲੇ ਆ। ਤੈਨੂੰ ਤਾਂ ਹੁਣ ਜਮਾਂ ਹੀ ਆਪਦਾ ਸ਼ਹਿਰ ਹੀ ਲੱਗਦਾ ਹੋਣਾ ਨਾ ਇਹ, ਤੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਹੋਣਾ।
ਹਾਂ, ਮੈਂ ਤਾਂ ਜੇ ਕਿਤੇ ਹੋਰ ਵੀ ਜਾਵਾਂ, ਮੈਨੂੰ ਐ ਹੁੰਦਾ ਵੀ ਵਾਪਸ ਇੱਥੇ ਆ ਗਏ, ਜਦੋਂ ਵਾਪਸ ਇੱਥੇ ਆਈ ਤਾਂ ਘਰੇ ਆ ਗਿਆ।
ਹਾਂ, ਵੀ ਘਰੇ ਆ ਗਏ ਜਦੋਂ ਤੈਨੂੰ ਇੱਥੇ ਆਉਣਾ ਹੁੰਦਾ। ਕਿੰਨਵਾਂ ਸਾਲ ਹੈ ਤੇਰਾ ਉਰੇ?
ਪੰਜਵਾਂ, ਛੇਵਾਂ,
ਪੰਜਵਾਂ।
ਹਾਂ, 5-6 ਸਾਲ ਹੋ ਗਏ।
ਹੂੰ।
ਠੀਕ ਹੈ,
ਪਰ ਫਿਰ ਵੀ ਠੀਕ ਆ ਤੇਰਾ, ਪੰਜਵੇਂ ਸਾਲ ਤੇ ਜਾ ਕੇ ਜੇ ਜਮਾਂ ਤੇਰੀ ਰਿਲੈਕਸ ਜਿਹੀ ਲਾਈਫ ਚੱਲ ਰਹੀ ਹੈ, ਹਨਾ?
ਰਿਲੈਕਸ ਹੋ ਗਈ। ਹਾਂ, ਸਹੀ ਗੱਲ।
ਹਾਂ
ਅਸਲ 'ਚ ਪੜ੍ਹਾਈ ਨਹੀਂ ਨਾ ਕੀਤੀ ਇੱਥੇ, ਉਹਦਾ ਬੜਾ ਉਹ ਮੇਰੇ ਉਹ ਟਾਈਮ ਬਚ ਗਿਆ।
ਹਾਂ, ਉਹ ਬੈਨੀਫਿਟ ਹੋ ਗਿਆ, ਸਿੱਧਾ ਪੀਆਰ ਆਏ ਦਾ ਇਹ ਫਾਇਦਾ ਹੋ ਜਾਂਦਾ।
ਹਾਂ, ਕੰਮ ਤਾਂ ਫਿਰ ਵੀ ਉਹੀ ਕਰਨੇ ਨੇ ਨਾ, ਪੜ੍ਹ ਕੇ ਕਿਹੜਾ ਬੰਦਾ ਉਹੀ ਸੇਮ ਫੀਲਡ 'ਚ ਮਿਲਦਾ।
ਹਾਂ ਹਾਂ ਹਾਂ, ਇਹ ਇੱਕ ਤਰ੍ਹਾਂ ਰਸ਼ ਆ ਰਹੀ ਹੈ ਨਾ, ਫਿਰ ਵੀ ਇੰਨੀ ਟ੍ਰੈਫਿਕ ਨਹੀਂ ਹੈਗੀ ਰਸ਼ ਆਵਰ 'ਚ ਵੀ।
ਹੁਣ ਰਸ਼ ਆਵਰ ਹੈ ਨਾ। ਹਾਂ, ਠੀਕ ਠੀਕ ਹੀ ਪਈ ਹੈ। ਇਹਦਾ ਨਾਮ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਤਾਂ ਹੀ ਹੈ।
ਵਿਊ ਦੇ ਹੀ ਪੈਸੇ ਨੇ, ਮਹਿੰਗਾਈ ਵੀ ਹੈ ਫਿਰ ਇੱਥੇ।
ਇਹ ਵੈਸੇ ਹਵਾ ਪਾਣੀ ਵੀ ਘੈਂਟ ਹੈ ਇੱਥੇ ਤਾਂ।
ਹਾਂ
ਖੈਰ ਸਾਰੇ CANADA 'ਚ ਹੀ ਹੈ।
ਹਾਂ
ਆ ਵਿਊ ਦੇ ਹੀ ਪੈਸੇ ਹੈ, ਬਿਲਕੁਲ ਸਹੀ ਗੱਲ। ਸੋਹਣਾ ਸਾਰਿਆਂ ਨਾਲੋਂ ਜ਼ਿਆਦਾ ਲੋਕਾਂ ਨੂੰ ਇਹੀ ਲੱਗਦਾ।
ਹਾਂ
ਕੈਲਗਰੀ ਵੀ ਸਿੱਧਾ ਸਿੱਧਾ ਜਾਈਏ, ਟੋਰਾਂਟੋ ਵੀ ਸਿੱਧਾ ਸਿੱਧਾ ਜਾਏ।
ਹਾਂ, ਨਾਲੇ ਜਮਾ ਪਹਾੜਾਂ ਦੇ ਵਿੱਚ ਜੇ ਇੱਕ ਤਰ੍ਹਾਂ, ਹਨਾ?
ਇਹ ਪਹਾੜਾਂ ਦੇ ਵਿੱਚ ਸ਼ਿਮਲਾ ਹੈ, ਮਤਲਬ ਜੇ ਤੁਸੀਂ ਸ਼ਿਮਲੇ ਆ ਗਏ ਬਸ।
ਹਾਂ, ਕੈਲਗਰੀ ਤੋਂ ਵੀ ਦਿਖਦੇ ਨੇ, ਪਰ ਉੱਥੋਂ ਦੂਰ ਦਿਖਦੇ ਨੇ ਕੈਲਗਰੀ ਤੋਂ ਪਹਾੜ, ਇਹਦਾ ਜਮਾ ਹੀ ਨਾਲ ਨੇ। ਚਲੋ ਜੀ, ਪਹੁੰਚ ਗਏ ਵਿਆਹ ਵਾਲੇ ਘਰ, ਸ਼ਗਨਾਂ ਵਾਲੇ ਘਰ।
ਇੰਨੇ ਨਜ਼ਾਰੇ ਹੈਗੇ ਕਿਸੇ ਹੋਰ ਜੌਬ 'ਚ ਜਿੰਨੇ ਲਾ ਕੇ।
ਹਾਂ, ਕਹਿੰਦਾ ਇੰਨਾ ਨਜ਼ਾਰਾ ਹੈ ਕਿਸੇ ਹੋਰ ਜਗ੍ਹਾ 'ਚ। ਆਰਾਮ ਨਾਲ ਬੈਠੇ ਆ, ਖਾ ਪੀ ਰਹੇ ਆ, ਮਿਊਜ਼ਿਕ ਚੱਲ ਰਿਹਾ ਹੈ, ਖਾਣ ਨੂੰ ਆ ਰਿਹਾ ਹੈ।
3, 2, 1, let's go!
ਹੁਣ ਜਿਵੇਂ ਆਪਾਂ ਇੱਥੇ ਖੜੇ ਆ ਨਾ, ਹਨਾ, ਬੋਲਦਾ ਨਹੀਂ, ਇੱਥੇ ਆਪਾਂ ਖੜੇ ਆ, ਇਹਦੇ ਇੱਥੇ ਸਾਰੀ ਇਹਦੇ ਫਲੋਟ ਲਾਈਟ ਲੱਗੀ ਹੋਈ ਆ।
ਅੱਛਾ, ਜਦ ਔਨ ਹੁੰਦੀ ਆ ਥੱਲੋਂ ਪੂਰਾ ਉਹ ਮਾਰਦੀ ਹੋਣੀ ਆ ਨਾ।
ਫਲੋਟ ਐ ਜਿਹੜੀ ਉੱਡਦੀ ਆ ਇਹ।
ਹਾਂ।
ਜਿਹੜਾ ਇਹਦਾ ਇਨਸਾਈਡ ਆਹ ਜਿਹੜਾ ਰੂਫ ਆ ਇਹਦਾ ਅੰਦਰਲੇ ਪਾਸਿਓਂ, ਹਨਾ, ਇਹਦੇ ਚ ਦੂਜੀ ਲੱਗੀ ਹੋਈ ਆ।
ਮੈਨੂਅਲ ਹੀ ਆ ਇਹ?
ਨਹੀਂ ਨਹੀਂ, ਇਹ ਮੋਡੀਫਾਈ ਕੀਤੀ ਆ ਕਾਰ।
ਅੱਛਾ।
ਹੂੰ
ਇਹ ਅਸੀਂ ਇਹਦੇ ਵਿੱਚ ਜਿਹੜੀ ਆ ਹੈ ਨੀ, ਇਹ ਵੀ ਆਪਾਂ
ਆਹ ਕਿੱਡਾ ਸੋਹਣਾ ਯਾਰ,
ਹੂੰ ਹੂੰ
ਪਾਇਆ, ਇਹ ਵੀ ਆਪਾਂ ਲਾਇਆ।
ਕੀ ਬਾਤ, ਕੀ ਬਾਤ।
ਜਿਹੜੀ ਇਹਦੇ ਅੰਦਰਲੇ ਪਾਸੇ ਨਹੀਂ, ਇਹਦੇ ਕੀ ਹੁੰਦੀ ਆ ਆਪਣੇ ਰੂਫ ਦੇ ਵਿੱਚ ਸਪਾਟ ਲਾਈਟਾਂ, ਕੀ ਨਾ ਸਪਾਟ ਲਾਈਟ, ਸਟਾਰ ਲਾਈਟਾਂ, ਉਹ
ਹੂੰ
ਹਾਂਜੀ ਹਾਂਜੀ, ਓਕੇ।
ਇਹਦੇ ਆਪਾਂ ਕਰੀਆਂ ਨੇ। ਇਹਦੇ ਵਿੱਚ ਅੰਦਰਲੇ ਪਾਸੇ ਜਿਹੜੀ ਆ ਜਿੱਥੇ ਵੀ ਇੱਥੇ ਜਾਂਦੇ, ਜਿਵੇਂ ਆ ਡੋਰ ਨੇ, ਸਾਰੇ ਇਹਦੇ ਲਾਈਟਿੰਗ ਸਿਸਟਮ ਆ ਅੰਦਰ।
ਹੂੰ ਹੂੰ, ਕੀ ਬਾਤ।
ਲਾਈਟਿੰਗ ਸਿਸਟਮ ਸਾਰਾ ਦਾ ਮਿਊਜ਼ਿਕ ਨਾਲ ਚੇਂਜ ਹੁੰਦਾ, ਸਾਰਾ ਮਿਊਜ਼ਿਕ ਨਾਲ ਚੇਂਜ ਹੁੰਦਾ
ਲੈ ਚੱਲੀਏ ਹਾਂ,
ਹੂੰ
ਐਵਰੀਥਿੰਗ।
ਕੀ ਬਾਤ।
ਤੇ ਇਹਦੀ ਵਾਈਡਰ ਆਹ ਵਾਈਡ ਕੀਤਾ ਸੀ ਅਸੀਂ ਇਹਨੂੰ, ਇਹ ਈਵਨ ਕਰਿਆ ਦੂਜੇ ਤੇ।
ਅਲੋਏ ਬਹੁਤ ਸੋਹਣੇ ਆ ਇਹਦੇ। ਹਾਂ ਹਾਂ, ਦਿਸ ਰਿਹਾ ਹੈਗਾ, ਪੂਰੇ ਵੱਡੇ ਟਾਇਰ ਆ ਇਹਦੇ।
ਹਾਂ, ਆ ਅਸੀਂ ਇਹਦੇ ਦੂਜਾ ਕਰਿਆ ਵਾ, ਜਿਵੇਂ ਟੈਂਟ ਕੀਤਾ ਮਗਰੋਂ।
ਹੂੰ।
ਓਕੇ, ਅੱਛਾ।
ਤੇ ਇਹਦਾ ਅਸੀਂ ਜਿਹੜਾ ਐਡਜਸਟ ਸਿਸਟਮ ਆ ਫਰੋਮ
ਹੂੰ, ਉਹ ਵੀ, ਹਾਂ, ਉਹ ਵੀ ਡਿਫਰੈਂਟ।
ਹਾਂ, ਐ ਕਰਾ ਲੈ ਵੀ ਤੂੰ ਵੀ ਹੁਣ ਦੇਖ ਲੈ ਗੱਡੀ ਜਚੂਗੀ।
ਐਂਡ ਟੂ ਐਂਡ ਅਸੀਂ ਚੇਂਜ ਕੀਤਾ। ਜਦੋਂ ਇਹ ਜਾਂਦੀ ਆ ਇਹ,
ਹਾਂ, ਧੂੜਾਂ ਪੱਟਦੀ ਜਾਂਦੀ ਹੈ,
ਹਾਂ ਹਾਂ
ਮੈਂ ਕਹਿੰਦਾ ਢਾਟ ਪੈਂਦਾ।
ਪਤਾ ਲੱਗਦਾ ਵੀ ਗੱਡੀ ਜਾਂਦੀ ਹੈ ਇੱਕ।
ਹਾਂ।
ਤੇ ਜਿਹੜੀ ਹੁਣ ਆਪਣੀ ਅਸੀਂ ਕਾਰ ਆਪਦੀ ਕਸਟਮੇਟ ਬਣਾਈ ਹੋਈ ਆ ਮੇਰੇ ਮੁੰਡੇ ਦੀ, ਰਾਈਟ, ਉਹਦੇ ਕੀ ਆ, ਉਹ ਰਿਮੋਟ ਨਾਲ ਚੇਂਜ ਹੁੰਦੀ ਆ।
ਹਾਂਜੀ। ਉਹ ਅੱਛਾ।
ਅੱਛਾ।
ਇਹ ਹੈਗੀ ਹੇਸਟਿੰਗ ਸਟਰੀਟ। ਇੱਥੇ ਸਾਰੇ ਹੋਮਲੈਸ ਬੰਦੇ ਤੇ ਨਸ਼ੇੜੀ ਇੱਥੇ ਰਹਿੰਦੇ ਹੈਗੇ।
ਹੂੰ। ਹਾਂ।
ਇੰਨਾ ਮਾੜਾ ਹਾਲ ਹੈ ਇੱਥੇ, ਤੁਸੀਂ ਦੇਖ ਲਓ। ਇੱਥੇ ਮਤਲਬ ਸਰਕਾਰਾਂ ਨੇ ਬੰਦੇ ਐਂ ਛੱਡ ਰੱਖੇ ਆ।
ਹੂੰ।
ਤੇ ਉਹ ਦੇਖੋ ਸਾਰੇ, ਮਤਲਬ ਇਹ ਚਿੱਟਾ, ਹੀਰੋਇਨ, ਉਹਦੇ 'ਚ ਫਸੇ ਹੋਏ ਆ।
ਉਹ ਉਦਾਂ ਦੇ ਵਾਲੇ ਨੇ
ਇਹ ਸਾਰੀ ਸੜਕ ਹੀ ਉਹਨਾਂ ਦੀ ਹੈ।
ਆ, ਇਹਨਾਂ ਦੀ ਹੈ। ਉਹੀ ਪਿੱਛੋਂ ਹੀ ਸ਼ੁਰੂ ਹੋਇਆ ਹੋਇਆ ਇਹ ਜੀ, ਲਿਟੇ ਪਏ ਨੇ, ਐਂ ਸੜਕ ਤੇ ਹੀ ਰਹੀ ਜਾਂਦੇ ਨੇ।
ਬਸ ਬਸ, ਹਾਂ, ਇੱਥੇ ਹੀ ਲਾਈਫ ਹੈ ਇਹਨਾਂ ਦੀ। ਸਰਦੀ 'ਚ ਵੀ ਇਹਨਾਂ ਨੇ ਇੱਦਾਂ ਹੀ ਬਸ ਕੰਬਲ ਕੁੰਬਲ ਸੁੱਟ ਕੇ ਬੈਠੇ ਰਹਿਣਾ। ਉਹਦੇ
ਹੂੰ।
ਇਹ
ਇੱਧਰਲੀ ਸਾਈਡ ਵੀ।
ਹਾਂ, ਦੂਜੀ ਤਾਂ ਹਾਂ, ਸੇਮ ਸੇਮ ਸਾਈਡ ਉਹ ਦੇਖੋ ਤੁਸੀਂ, ਹੇਸਟਿੰਗ ਸਟਰੀਟ ਦੀ ਇਹ ਇੱਦਾਂ ਸਿਸਟਮ।
ਹੂੰ।
ਹੂੰ,
ਕਿੰਨੇ ਟਾਈਮ ਤੋਂ ਇਹ ਹੈਂਗ ਹੀ ਹੋਏ ਪਏ ਨੇ। ਦੇਖੀ, ਉਹ ਬੰਦਾ ਵੀ ਉੱਥੇ ਹੀ ਦੇਖੀ ਜਾ ਰਿਹਾ, ਉਹਦੇ ਉਹ ਵੀ ਉੱਪਰ ਨੂੰ ਐ ਦੇਖੀ ਜਾ ਰਹੀ ਹੈ।
ਟਿਕਟੌਕ ਤੇ ਪਾਵਾਂਗੇ, ਕਰ ਲਓ ਰਿਕਾਰਡ। ਆਹ ਹੈ ਕਿ ਦੁਨੀਆ CANADA ਦੀ ਦਾ ਕਿਆ, ਆ ਜਾਓ CANADA. ਤੁਸੀਂ ਕਹਿੰਦੇ CANADA ਆਉਣਾ ਸੀ ਨਾ, ਆਹ ਦੇਖ ਲਓ, ਐ ਹੈਂਗ ਹੋ ਜਾਓਗੇ।
ਐਂ ਹੈਂਗ ਹੋਏ ਪਏ ਨੇ। ਇਹ ਕੀ ਹੱਸੀ ਜਾ ਰਿਹਾ ਇਕੱਲੇ ਉੱਤੇ।
ਕੋਈ ਜ਼ੋਂਬੀ ਲੱਗਦੇ ਹਨਾ। ਕਿੱਡੀ ਸੋਹਣੀ ਵੀਡੀਓ ਬਣਾਈ ਹੋਈ ਤੁਸੀਂ।
ਹਾਂ, ਉਹ ਦੇ ਉਹ ਬੈਠੇ ਆ ਵੀ। ਕੀ ਸੀਨ ਆ ਯਾਰ ਇੱਥੇ?
ਹੁਣ ਸਮਝ ਆਇਆ, ਦੁਨੀਆਦਾਰੀ ਹੈ ਇਹ।
ਉਹ ਉਹ
ਆਇਆ ਤੁਹਾਨੂੰ ਦੂਰ ਤੱਕ ਦਿਖਾ ਕੇ ਲਿਆਉਂਦੇ ਆ। ਉਹ ਦੇਖੋ।
ਆ ਦੇ ਆ ਬੈਠੇ ਨੇ, ਹੈਂਗ ਹੋਈ ਪਈ ਆ, ਉਹ ਵੀ ਐਂ ਦੇਖੀ ਜਾ ਰਹੀ ਆ।
ਹਾਂ ਹਾਂ ਬਾਈ, ਇਹਨਾਂ ਨੇ ਹੀਰੋਇਨ ਲਈ ਹੋਈ ਹੈ, ਹੋਰ ਕੁਛ ਨਹੀਂ।
ਹੂੰ।
ਹਾਂ, ਹੀਰੋਇਨ ਲੱਗੀ ਹੋਈ ਹੈ ਇਹਨਾਂ ਨੂੰ। ਹੀਰੋਇਨ ਲਾ ਕੇ ਆਹੀ ਕੁਝ ਹੋਣਾ। ਆ ਵੀ ਕਲੱਬ ਹੈ ਗ੍ਰੇਟਾ।
ਉਹ ਖੜਨਾ ਨਹੀਂ ਇੱਥੇ ਹੁਣ। ਆ ਵੀ ਐਂ ਤਾਂ ਨਹੀਂ ਖੜਾ।
ਆਹ ਦੇਖ ਲਓ, ਡਾਊਨ ਟਾਊਨ ਡਾਊਨ ਟਾਊਨ ਕਰਦੇ ਸੀਗੇ। ਕੀ ਕਰੀ ਜਾਂਦੀ ਹੈ?
ਇਹ ਕੋਈ ਐਂ ਜਿਵੇਂ ਕੋਈ ਹੋਰ ਹੀ ਦੁਨੀਆ ਆ ਦੇਖੀ।
ਸੱਟ ਬੜੇ ਆ, ਗ੍ਰੈਂਡਵਿਲ ਤੇ ਲੈ ਕੇ ਜਾਣਾ।
ਉਹ ਦੇਖੋ, ਉਹ ਦੇਖੀ, ਉਹ ਦੇਖ।
ਉਹ ਦੇਖੋ, ਕੁੱਬ ਵੀ ਆ ਗਿਆ, ਪੱਕਾ ਹੀ ਕੁੱਬ।
ਹੂੰ।
ਕੁੱਬ ਪੱਕਾ ਹੀ ਪਏ ਹੋਏ ਆ।
ਉਹ ਫੱਕ, ਐਂ ਖੜੇ ਆ ਦੇਖੀ।
ਹਾਂ, ਕੁੱਬ ਬਣੇ ਹੋਏ ਆ, ਪੱਕੇ ਹੀ। ਬਸ ਆਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਉਵੇਂ ਹੀ ਖੜਾ ਬੰਦਾ ਜਿੱਦਾਂ ਦੇਖੀ ਐਂ।
ਇਹ ਜ਼ੋਂਬੀ ਸਟਰੀਟ ਹੈ ਇਹ।
ਜ਼ੋਂਬੀ ਸਟੇਟ ਕਹਿੰਦੇ ਨੇ ਇਹਨੂੰ।
ਹਾਂ, ਜ਼ੋਂਬੀ ਸਟਰੀਟ ਕਹਿੰਦੇ ਨੇ, ਇੱਥੇ ਸਾਰੇ ਜ਼ੋਂਬੀ ਨੇ। ਸੋ ਡਰ ਹੀ ਲੱਗਦਾ ਬਾਈ।
ਹਨਾ, ਬੰਦਾ ਵੀਡੀਓ ਬਣਾਉਂਦੇ ਹੋਏ ਉਹਦੇ ਉਹਦੇ ਉਹ ਜ਼ੋਂਬੀ।
ਥੱਲੇ ਕਰ ਲਓ, ਹਾਂ, ਭੱਜੇ ਆਉਂਦੇ ਹੁੰਦੇ ਆ।
ਹਾਂ।
ਉਹ ਦੇਖੋ, ਉਹ ਦੇਖੋ, ਇੱਕਦਮ ਥੱਲੇ ਕਰ ਲਿਓ ਬਸ, ਵੀਡੀਓ ਬਣਾ ਕੇ ਥੱਲੇ ਕਰ ਲਿਓ।
ਹਾਂ,
ਦੇਖੋ, ਬਸ ਆਹੀ ਹੈ ਇਹਨਾਂ ਦੀ ਜ਼ਿੰਦਗੀ ਇੱਥੇ। ਇੱਥੇ ਹੀ ਸੌਣਾ ਇਹਨਾਂ ਨੇ, ਇੱਥੇ ਉੱਠ ਕੇ ਤੇ ਇੱਥੇ ਹੀ ਬਸ ਨਸ਼ੇ 'ਚ ਬਹਿ ਜਾਣਾ।
ਐਡੇ ਸ਼ਹਿਰ ਚ ਚਾਹੀ ਹੈ ਨਾ।
ਦੇਖ ਲਓ, ਉਹ ਦੇਖੋ, ਉਹ ਦੇਖੋ, ਉਹ ਦੇਖੋ,
ਹਾਂ,
ਉਹ ਕੁੱਤੇ ਕੱਤੇ ਰੱਖੇ ਆ ਇਹਨਾਂ ਨੇ।
ਉਹਦੇ
ਸਾਰੇ ਨਸ਼ੇ ਦੇ ਭਰੇ ਹੋਏ ਆ ਬੰਦੇ।
ਹੂੰ।
ਕਰ ਲਓ ਗੱਲ।
ਬਹੁਤ ਹੈ ਇੱਥੇ ਤਾਂ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਆ ਬਾਈ। ਆਹ ਲਾਈਫ ਇੱਥੇ, ਤਾਂ ਹੀ ਇੱਥੇ ਆਉਂਦੇ ਨਹੀਂ ਪੰਜਾਬੀ ਬੰਦੇ। ਘੱਟੋ ਘੱਟ ਆਹ ਕੁਛ ਤਾਂ ਨਹੀਂ ਕਰਦੇ ਨਾ ਆਪਣੇ।
ਹੂੰ।
ਆਹ ਨਸ਼ਿਆਂ 'ਚ ਖੁੱਬੇ ਪਏ ਆ।
ਭੱਜ ਲੋ ਜਨਾਨੀਆਂ ਗੋਲ ਗੱਪੇ ਖੁੱਲੇ।
Thank you.
ਆ ਮੈਨੂੰ ਤਾਂ ਦੇ, ਤੂੰ ਦੋ ਮੰਗਾ ਲੈਣੀਆਂ ਸੀ ਯਾਰ।
ਹੈਂ?
ਆਹ ਦੋ ਮੰਗਾ ਲੈਣੀਆਂ।
ਮੈਂ ਖਾਣੀ ਨਹੀਂ ਨਾ, ਮੇਰਾ ਢਿੱਡ ਬੜਾ ਭਰਿਆ ਹੋਇਆ।
ਅੱਛਾ, ਤੂੰ ਨਹੀਂ ਖਾਣੀ।
The golgappe are being served, ਹੈ ਨਾ?
ਹਾਂ ਹਾਂ,
Please help yourself. Once again, here is a special Golgappa stall. Please help yourself. ਚਲੋ ਤੋ, ਚਲੋ ਤੋ, ਚਲੋ ਤੋ, ਭੈਣ ਚੋਦ।
ਸਾਡੇ ਨਾਲ ਘਰਾਂ ਤੋਂ ਹੀ ਲੱਭਣੀ ਕੈਨੇਡਾ ਵਿੱਚੋਂ ਲੱਭਦੀਆਂ ਲਾਸ਼ਾਂ ਕਰੀ ਸਲਾਮੀ ਇਹ ਪੱਕੇ ਆਏ ਦੀਆਂ ਹਿੱਕਾਂ ਖੋਲੀਆਂ ਪੈਰ ਖੱਟ ਜੱਟਾਂ ਨਾਲ।
ਪਹਾੜੀ ਚੱਲ ਗਏ।
ਆ ਗਏ, ਆ ਗਏ।
6 ਮਿੰਟ ਦੂਰ ਹੈ ਆਪਣਾ ਉਹ ਅੱਡਾ। ਕੰਮ ਤਾਂ ਇਹ ਤੋਂ ਵਧੀਆ ਕੋਈ ਨਹੀਂ ਹੋਣਾ ਜਿਹਦੇ ਵਿੱਚ ਤੁਸੀਂ ਆਪਦੇ ਦੋਸਤ ਨੂੰ ਲੈ ਕੇ ਜਾ ਰਹੇ ਹੋ।
ਹੋ ਨਹੀਂ ਸਕਦਾ। ਹਾਂ ਹਾਂ, ਉੱਥੇ ਬਹਿ ਗੱਲਾਂ ਬਾਤਾਂ ਮਾਰ ਰਹੇ ਹਾਂ।
ਠੀਕ ਹੈ ਜੀ, ਦੋਸਤ ਨੂੰ ਲੈ ਕੇ ਜਾ ਰਹੇ ਹੋ ਤੇ ਉੱਥੇ ਗੱਲਾਂ ਬਾਤਾਂ ਮਾਰ ਰਹੇ ਹੋ ਤੇ ਉਸ ਚੀਜ਼ ਦੇ ਤਿੰਨ ਗੁਣਾ ਪੈਸੇ ਲੈ ਰਹੇ ਹੋ ਆਮ ਬੰਦੇ ਨਾਲੋਂ।
ਹਾਂ। ਹੂੰ।
ਤੇ ਕੋਈ ਵੀ ਜੌਬ ਹੈ, ਕਿਤੇ ਤੁਸੀਂ ਦੋਸਤ ਨੂੰ ਲੈ ਕੇ ਹੀ ਨਹੀਂ ਜਾ ਸਕਦੇ ਭਾਈ।
ਹਾਂ, ਨਾਲ ਤੁਸੀਂ ਬੈਠੇ ਹੋ, ਗੱਲਾਂ ਮਾਰ ਰਹੇ ਹੋ, ਖਾ ਪੀ ਰਹੇ ਹੋ, ਹੈਨਾ?
ਹਾਂ, ਕੋਈ ਵੀ ਜੌਬ ਉੱਥੇ ਤੁਸੀਂ ਖੜਨਾ ਹੈ, ਹਾਂ ਖੜ ਕੇ ਕਰਨਾ ਹੈ।
ਵੈਸੇ ਗੱਲ ਤਾਂ ਠੀਕ ਹੈ। ਹਾਂ।
ਤੇ ਇਹਦੇ ਵਿੱਚ ਸਾਲਾ ਇਹ ਸਿਸਟਮ ਹੈ ਵੀ ਜਿੱਦਾਂ ਬੇਸਿਕਲੀ ਤੁਸੀਂ ਆਪ ਵੀ ਇੰਜੋਏ ਕਰ ਰਹੇ ਹੋ, ਲੋਕਾਂ ਨੂੰ ਵੀ ਇੰਜੋਏ ਕਰਾ ਰਹੇ ਹੋ, ਕੰਮ ਲੱਗਦਾ ਹੀ ਨਹੀਂ।
ਹੂੰ ਹੂੰ ਜਿਹਨੂੰ ਹੁਣ ਜਿਵੇਂ ਗਾਣੇ ਸੁਣਨ ਦਾ ਸ਼ੌਂਕ ਹੈ ਬੰਦੇ ਨੂੰ, ਉਵੇਂ ਤਾਂ ਹੈੱਡਫੋਨ ਤੇ ਬੈਠਾ ਸੁਣਦਾ ਹੀ ਹੁੰਦਾ।
ਆਪਾਂ ਬੋਲ ਹੋ ਹੀ ਨਹੀਂ ਸਕਦੇ, ਸੁਣਦਾ ਹੀ ਹੈ 2-2 ਘੰਟੇ, 3-3 ਘੰਟੇ,
ਉੱਥੇ ਵੱਡੇ ਸਪੀਕਰਾਂ ਤੇ ਆਪ ਜਿਹੜੇ ਸੁਣਨੇ ਨੇ ਉਹੀ ਲੋਕਾਂ ਨੂੰ ਸੁਣਾਈ ਜਾਣੇ ਨੇ।
ਨਾਲੇ ਆਪਦੇ ਹਿਸਾਬ ਨਾਲ ਆਵਾਜ਼ ਘਟਾ ਦਿਓ ਜੇ ਜ਼ਿਆਦਾ ਲੱਗ ਰਹੀ ਹੈ। ਆਪਾਂ ਕਹਿਣਾ ਉਹਨਾਂ ਦੇ ਹਿਸਾਬ ਨਾਲ ਚੱਲਣਾ, ਆਪਾਂ ਨੂੰ ਏਦਾਂ ਵੀ ਯਾਰ ਕੰਨ ਜੇ ਦੁਖਣ ਲੱਗ ਗਏ ਯਾਰ, ਆਵਾਜ਼ ਘਟਾਈਏ ਥੋੜੀ ਜਿਹੀ।
ਹੂੰ, ਹੂੰ।
ਆਪਦੇ ਹਿਸਾਬ ਨਾਲ ਨਜ਼ਾਰੇ ਉਹ ਚੀਜ਼ ਦੇ।
ਦੁਨੀਆ ਨਚਾਉਂਦੇ ਆ ਕਿ ਅਸੀਂ ਆਪਣੇ ਉਂਗਲਾਂ ਨਾਲ, ਉਂਗਲਾਂ ਨਾਲ, ਸਹੀ ਗੱਲ ਹੈ।
ਹਾਂ, ਤੇਰੀਆਂ ਸਹੀ ਉਂਗਲਾਂ ਨਾਲ ਦੁਨੀਆ ਨੂੰ।
ਉਹ ਕਹਿੰਦੇ ਨੀ ਹੁੰਦੇ ਉਂਗਲਾਂ ਤੇ ਦੁਨੀਆ ਨਚਾਉਣਾ, ਉਹੀ ਉਂਗਲਾਂ ਨਾਲ ਗੀਤ ਲਾ ਲਾ ਦੁਨੀਆ ਨਚਾਉਣਾ ਤੂੰ।
ਹਾਂ, ਸਹੀ ਹੈ। ਮਤਲਬ ਇੰਜੋਏ ਕਰਨਾ ਬਣਦਾ ਇਹ ਕੰਮ ਤਾਂ, ਇਹ ਕੰਮ ਨਹੀਂ ਬੰਦੇ ਨੂੰ ਕੰਮ ਲੱਗਣਾ ਚਾਹੀਦਾ।
ਆ ਹੋਪ ਜਗ੍ਹਾ ਦਾ ਨਾਂ ਆ ਕੇ
ਹਾਂ, ਉਹ ਅੱਗੇ 2 ਘੰਟੇ ਦੂਰ। ਰਾਹ ਪਾ ਲਿਆ ਤੁਸੀਂ?
ਪਾਉਣਾ। ਤੂੰ ਸਿੱਧਾ ਚੱਲ ਪਹਿਲਾਂ, ਵਿਊ ਘੈਂਟ ਆ ਰਿਹਾ, ਬਾਅਦ ਚ ਦੇਖਦੇ ਆ ਰਾਹ ਪਾ ਕੇ।
ਉਹ ਨਹੀਂ, ਇਹਨੇ ਕਿਤੇ ਹੋਰ ਲੈ ਜਾਣਾ ਆਪਾਂ ਨੂੰ।
ਨਹੀਂ ਨਹੀਂ, ਇੱਧਰ ਹੀ ਜਾਣਾ, ਮੈਂ ਪਾ ਦਿੰਦਾ ਰਾਹ ਲਿਆ।
ਗੋਲਡਨ ਇੱਕ ਮਿੰਟ, ਆਪਾਂ ਦੇਖ ਹੀ ਲੈਂਦੇ। ਗੱਡੀ ਚੰਗੀ ਹੋਣੀ ਬਹੁਤ ਜ਼ਰੂਰੀ ਹੈ ਇੱਥੇ।
ਹੂੰ।